ਦੁਨੀਆ ਵਿੱਚ weight lose ਕਰਨ ਦੇ ਤਰੀਕੇ ਬਹੁਤ ਸਾਰੇ ਨੇ। ਬਹੁਤ ਸਾਰੇ ਲੋਕ YouTube ਦੇ ਉੱਤੇ ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓਜ਼ ਵੇਖ ਕੇ weight lose ਕਰ ਲੈਂਦੇ ਨੇ। ਪਰ ਇੱਕ ਗੱਲ ਦੱਸਾਂ, weight lose ਕਰਨ ਦੇ ਤਰੀਕੇ ਬਹੁਤ ਸਾਰੇ ਨੇ, ਪਰ ਹੈਲਦੀ weight loss ਦੇ ਤਰੀਕੇ ਬਹੁਤ ਸਾਰੇ ਨਹੀਂ ਹੁੰਦੇ। ਬਹੁਤ ਲੋਕ ਦੇਖੋ weight lose ਕਰਨਾ ਚਾਹੁੰਦੇ ਨੇ, ਉਹਦੇ ਵਾਸਤੇ ਕੋਈ ਨਿੰਬੂ ਸ਼ਹਿਦ ਵਾਲਾ ਪਾਣੀ ਪੀ ਰਿਹਾ ਹੈ, ਕੋਈ ਬੰਦਾ ਜਿਮ ਜਾ ਰਿਹਾ ਹੈ, ਕੋਈ ਰੋਜ਼ਾਨਾ ਸੈਰ ਕਰਨ ਵਾਸਤੇ ਜਾਂਦਾ ਹੈ, ਕੋਈ ਕੁਝ ਕਰਦਾ ਹੈ, ਕੋਈ ਕੁਝ ਕਰਦਾ ਹੈ, ਕੋਈ ਕੁਝ ਕਰਦਾ ਹੈ। ਤਰੀਕੇ ਬੜੇ ਨੇ, ਹੈਨਾ? ਪਰ ਹੈਲਦੀ weight loss ਜੇ ਕਰਨਾ ਹੈ ਨਾ ਕਿ ਵਜ਼ਨ ਘਟੇ ਪਰ ਬਾਡੀ ਦੇ ਵਿੱਚੋਂ ਐਨਰਜੀ ਨਾ ਘਟੇ, ਤੁਹਾਡੀ ਬਾਡੀ ਹਮੇਸ਼ਾ ਐਨਰਜੀ ਦੇ ਨਾਲ ਭਰੀ ਰਵੇ, ਥਕਾਨ, ਕਮਜ਼ੋਰੀ ਤੁਹਾਡੀ ਬਾਡੀ ਦੇ ਵਿੱਚ ਤੁਹਾਨੂੰ ਬਿਲਕੁਲ ਵੀ ਮਹਿਸੂਸ ਨਾ ਹੋਵੇ, ਜੇ ਐਸਾ ਹੈਲਦੀ weight loss ਕਰਨਾ ਚਾਹੁੰਦੇ ਹੋ ਨਾ, ਤੇ ਫਿਰ ਤੁਸੀਂ ਸਾਨੂੰ ਪੁੱਛ ਸਕਦੇ ਹੋ, ਅਸੀਂ ਤੁਹਾਨੂੰ ਗਾਈਡ ਕਰ ਸਕਦੇ ਹਾਂ, ਕਿਉਂਕਿ ਅਸੀਂ weight lose ਨਹੀਂ ਕਰਵਾਉਂਦੇ ਕਿਸੇ ਦਾ, ਅਸੀਂ ਹੈਲਦੀ weight loss ਕਰਵਾਉਂਦੇ ਹਾਂ। ਜਦੋਂ ਹੈਲਦੀ weight loss ਹੁੰਦਾ ਹੈ ਨਾ, ਉਦੋਂ ਤੁਹਾਡੀ ਬਾਡੀ ਦੇ ਵਿੱਚੋਂ ਐਨਰਜੀ ਗਵਾਚਦੀ ਨਹੀਂ ਹੈ, ਤੁਸੀਂ ਐਨਰਜੀ ਦੇ ਨਾਲ ਭਰ ਜਾਂਦੇ ਹੋ, ਤੁਸੀਂ ਐਨਰਜੈਟਿਕ ਹੋ ਜਾਂਦੇ ਹੋ। ਜਿਹੜਾ ਅੱਜ ਤੱਕ ਤੁਸੀਂ ਥੋੜਾ ਜਿਹਾ ਕੰਮ ਕਰਕੇ ਬੈੱਡ ਉੱਤੇ ਲੰਮੇ ਪੈਣ ਵਾਸਤੇ ਚਲੇ ਜਾਂਦੇ ਸੀ ਨਾ, ਉਹ ਚੀਜ਼ ਗਵਾਚ ਜਾਂਦੀ ਹੈ ਤੁਹਾਡੀ ਬਾਡੀ ਦੇ ਵਿੱਚੋਂ। ਜੇ ਐਸਾ weight loss ਕਰਨਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੈਗੇ ਹੋ। ਤੁਹਾਡਾ weight loss ਹੋਏਗਾ ਪਰ ਕਮਜ਼ੋਰੀ ਨਹੀਂ ਆਏਗੀ। ਤੇ ਜਦੋਂ ਇੱਕ ਵਾਰ ਤੁਹਾਡਾ weight loss ਹੋ ਗਿਆ, ਤੁਹਾਨੂੰ ਇੰਨੀ ਕੁ ਨੌਲੇਜ ਅਸੀਂ ਪ੍ਰੋਵਾਈਡ ਕਰਵਾ ਦੇਵਾਂਗੇ ਕਿ ਤੁਸੀਂ ਆਪਣਾ ਵਜ਼ਨ ਦੁਬਾਰਾ ਵਧਣ ਹੀ ਨਹੀਂ ਦਿਓਗੇ। ਬਹੁਤ ਲੋਕਾਂ ਦੇ ਇਹ ਸਵਾਲ ਹੁੰਦੇ, ਵਜ਼ਨ ਘਟਾ ਲਾਂਗੇ, ਕਿਤੇ ਵੱਧ ਤੇ ਨਹੀਂ ਜਾਵੇਗਾ? ਹਾਂ, ਵੱਧ ਜਾਵੇਗਾ ਜੇ ਤੁਹਾਡੇ ਕੋਲ ਨੌਲੇਜ ਨਹੀਂ ਹੋਵੇਗੀ। ਜੇ ਤੁਹਾਡੇ ਕੋਲ ਨੌਲੇਜ ਹੋਈ ਤੇ ਤੁਸੀਂ ਆਪਣਾ weight ਨਹੀਂ ਵਧਣ ਦਿਓਗੇ। ਸਾਡੇ ਆਨਲਾਈਨ ਸੈਸ਼ਨਸ ਦੇ ਵਿੱਚ ਆਓ, ਉੱਥੇ ਆ ਕੇ ਸਿੱਖੋ ਕਿ ਜਦੋਂ weight ਘਟਦਾ ਹੈ ਤੇ ਕਿਵੇਂ ਇਸ ਨੂੰ ਮੇਨਟੇਨ ਰੱਖਿਆ ਜਾ ਸਕਦਾ ਹੈ ਤਾਂ ਕਿ ਦੁਬਾਰਾ ਨਾ ਵਧੇ। ਜਿਹੜੇ ਲੋਕ ਸਿੱਖਦੇ ਨਹੀਂ, ਉਹ ਗਲਤ ਤਰੀਕੇ ਨਾਲ weight loss ਕਰ ਲੈਂਦੇ ਨੇ, ਪਰ ਫਿਰ ਕੁਝ ਮਹੀਨਿਆਂ ਦੇ ਅੰਦਰ ਹੀ ਆਪਣਾ weight ਉਹ ਦੁਬਾਰਾ ਗੇਨ ਵੀ ਕਰ ਲੈਂਦੇ ਨੇ। ਪਰ ਜਿਨ੍ਹਾਂ ਨੂੰ ਤਰੀਕਾ ਆ ਜਾਂਦਾ ਹੈ ਨਾ ਆਪਣੇ ਆਪ ਨੂੰ ਫਿਟ ਰੱਖਣ ਦਾ, ਉਹ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਫਿਟ ਰੱਖ ਲੈਂਦੇ ਨੇ। ਜੇ ਇਹ ਤਰੀਕਾ ਸਿੱਖਣਾ ਚਾਹੁੰਦੇ ਹੋ, ਜੇ ਆਪਣਾ ਹੈਲਦੀ weight loss ਕਰਨਾ ਚਾਹੁੰਦੇ ਹੋ, ਸਾਡਾ WhatsApp ਦਾ ਨੰਬਰ ਆ ਰਿਹਾ ਹੈ ਇੱਥੇ, ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। Thank you.